ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਇੱਕ ਗੱਬਣ ਵੈੜ ਸੇਲ ਲਈ ਲੈ ਕੇ ਆਏ ਹੈਗੇ ਬਾਈ। ਟੌਪ ਬਰੀਡ ਆ ਬਾਈ, ਜਰਸੀ ਆ ਗਈ, ਫੁੱਲ ਵੱਡੀ ਤੇ ਵਜਨ ਵਾਲੀ ਆ ਗਈ। ਤੇ ਜਿਸ ਘਰ 'ਚੋਂ ਵੀਡੀਓ ਬਣਾ ਰਹੇ ਆ, ਕੋਈ ਵੀਰ ਦਾ ਵਪਾਰ ਦਾ ਕੰਮ ਨਹੀਂ, ਆਪਣੀ ਇਹ ਘਰੇਲੂ ਪਸ਼ੂਆਂ ਚੋਂ ਸੇਲ ਕਰ ਰਹੇ ਆ। ਤੇ ਆਜੋ ਆਪਾਂ ਕਰਦੇ ਆਂ ਬਾਈ ਨਾਲ ਗੱਲਬਾਤ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਹੋ ਠੀਕ ਹੋ ਬਾਈ ਜੀ?
ਵਧੀਆ ਜੀ, ਵਧੀਆ।
ਨਾਮ ਤੇ ਬਾਈ ਜੀ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਮਨਪ੍ਰੀਤ ਸਿੰਘ, ਪਿੰਡ ਸਰੀ ਵਾਲਾ। ਫੋਨ ਨੰਬਰ ਮੇਰਾ ਹੈਗਾ ਜੀ 98552 80936 ਹੈ ਜੀ।
ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਹਨਾ?
ਹਾਂਜੀ ਹਾਂਜੀ ਬਾਈ।
ਤੇ ਨੇੜੇ ਦੇ ਪਿੰਡ ਬਾਈ ਆਪਾਂ ਨੂੰ ਕਿਹੜੇ ਰਹੇ?
ਨੇੜੇ ਦੇ ਪਿੰਡ ਬਾਈ, ਨੇੜੇ ਭਗਤਾ ਭਾਈ ਕਾ ਪੈ ਗਿਆ, ਬੁਰਜਸ ਰੋਡ ਪਿੰਡ ਪੈ ਗਿਆ, ਨੇੜੇ ਬਾਜਾਖਾਨਾ ਪੈ ਗਿਆ।
ਠੀਕ ਹੈ, ਤੇ ਕੰਟੈਕਟ ਨੰਬਰ ਇੱਕ ਵਾਰੀ ਹੋਰ ਬੋਲ ਦਿਓ ਬਾਈ ਆਪਣਾ।
ਕੰਟੈਕਟ ਨੰਬਰ ਵੀਰੇ ਆਪਣਾ 98552 80936 ਹੈ ਜੀ।
ਤੇ ਬਾਕੀ ਬਾਈ ਚੱਲੂਗਾ ਸਕਰੀਨ ਤੇ, ਨੋਟ ਕਰ ਲਿਓ। ਬਾਈ ਜਿਹੜੀ ਇਹ ਵੈੜ ਦੇਖ ਰਹੇ ਆ, ਆਪਣੇ ਘਰ ਦੀ ਵੀ ਆ ਗਈ?
ਹਾਂ ਬਾਈ, ਇਹ ਵੈੜ ਘਰ ਦੀ ਸਾਡੀ ਆ।
ਤੇ ਕਿਹੜਾ ਸੂਆ ਬਾਈ ਸੂੰਦੀ ਹੈ ਇਹ?
ਬਾਈ ਇਹ ਤੀਜਾ ਸੂਆ ਸੂੰਦੀ ਹੈ ਜੀ।
ਤੀਜਾ ਸੂਆ।
ਹਾਂਜੀ।
ਤੇ ਕਿੰਨੇ ਦਿਨਾਂ ਦੀ ਬਾਈ ਕੱਚੀ ਆ?
ਬਾਈ ਇਹ ਘੱਟੋ ਘੱਟ 3 ਦਿਨਾਂ ਦੀ ਕੱਚੀ ਹੈ ਜੀ।
3 ਤੋਂ 4 ਦਿਨਾਂ ਦੀ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਬਾਈ ਇਹਨੇ ਦੁੱਧ ਦਿੱਤਾ ਪਿਛਲੇ?
ਦੁੱਧ ਬਾਈ ਅਸੀਂ 20 ਕਿਲੋ ਚੋਇਆ ਜੀ।
ਤੇ ਐਤਕੀ ਫਿਰ ਕਿੰਨੀ ਕੁ ਉਮੀਦ ਹੈ ਤੋਂ ਬਾਈ?
ਐਤਕੀ ਉਮੀਦ ਬਾਈ ਮੈਨੂੰ ਐ ਵੀ 25 ਦੇ ਲਗਭਗ ਜਾਊਗੀ।
ਠੀਕ ਹੈ।
ਹਾਂ, ਜਿਹੜੇ ਫੈਟ ਬਾਈ ਇਹਦੀ ਮੱਝਾਂ ਵਾਲੀ ਫੈਟ ਆ ਬਾਈ।
ਤੇ ਫੈਟ ਫੂਡ ਕਿਵੇਂ ਆਉਂਦੀ ਸੀ?
ਪੰਜ ਹਾਂ ਬਿਲਕੁਲ ਜੀ ਬਿਲਕੁਲ, ਪੂਰਾ ਗਰਮੀ ਨਹੀਂ ਮੰਨਦੀ, ਜਿਹੜਾ ਕੁਛ ਮਰਜ਼ੀ ਪਾਓ ਵਾਧੂ ਖਾਂਦੀ ਪੀਂਦੀ।
ਕਿਉਂਕਿ ਗਰਮੀਆਂ ਦਾ ਤੋਹਫਾ ਨਾ। ਠੀਕ ਹੈ ਬਾਈ। ਬਾਈ ਕਹਿੰਦਾ ਜਿਹੜਾ ਮਰਜ਼ੀ ਕੁਛ ਪਾ ਦੋ ਬਾਈ, ਚਾਰੂ ਚੂਰੂ ਕਰਮ ਵਾਲੀ ਫੁੱਲ ਆ। ਤੇ ਥਣਾਂ ਦਾ ਸਾਈਜ਼ ਆਪਾਂ ਤੁਹਾਨੂੰ ਚੈੱਕ ਕਰਵਾਉਂਦੇ ਹਾਂ, ਬਹੁਤ ਚੰਗਾ ਥਣ ਆ, ਕੱਲਾ ਕੱਲਾ ਥਣ ਆ, ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ, ਹਵਾਨੇ ਤੇ ਬਹੁਤ ਚੰਗੇ ਆ ਗਿਆ। ਤੇ ਲੇਵਾ ਬਾਈ ਕਿੰਨਾ ਕੁ ਸੋਹਣਾ ਤਿਆਰ ਕਰਦੀ ਹੈ?
ਲੇਵਾ ਬਾਈ ਹਜੇ ਤੱਕ ਤੁਸੀਂ ਆ ਵੇਖ ਲਓ, ਇਹ ਝੋਲਾ ਹੀ ਆ।
ਸਹੀ ਗੱਲ ਆ।
ਭਰ ਲੈਣਾ ਨੇ ਪੂਰਾ ਜੀ।
ਸਾਰੀਆਂ ਬਾਲਟੀਆਂ ਕੱਢੋਗੇ ਹਨਾ?
ਬਿਲਕੁਲ ਬਿਲਕੁਲ ਬਾਈ ਜੀ।
ਸਹੀ ਗੱਲ ਆ। ਤੇ ਬਾਕੀ ਬਾਈ ਕੋਈ ਵੀ ਵੀਰ ਆਉਂਦਾ ਛੋਟੀ ਮੰਨ ਕੇ ਨਾ ਆਇਓ ਨਹੀਂ ਬਾਈ।
ਹਾਂ ਬਾਈ।
ਵਧੀਆ ਫੁੱਲ ਕੱਦ ਆ, ਫੁੱਲ ਪਲੀ ਵੀ ਆ। ਬਾਕੀ ਫੇਸ ਵਗੈਰਾ ਵਗੈਰਾ ਆਪਾਂ ਚੈੱਕ ਕਰਵਾ ਰਹੇ, ਮਾੜਾ ਜਿਹਾ ਕਰਾਇਓ ਬਾਈ ਮੂੰਹ ਇੱਧਰ ਨੂੰ।
ਹਾਂ।
ਬੋਦੀ ਬਾਦੀ ਚੈੱਕ ਕਰ ਸਕਦੇ ਹੋ ਬਾਈ, ਜਰਸੀ ਬਰੀਡ ਆ, ਨਿੱਕਾ ਜਿਹਾ ਫੇਸ ਆ ਗਿਆ। ਬਾਈ ਸੀਮਨ ਬਾਰੇ ਤਾਂ ਨਹੀਂ ਪਤਾ ਜਿਹੜਾ ਇਹਦੇ ਅੱਗੇ ਲੱਗਿਆ ਵਾ?
ਸੀਮਨ ਬਾਈ ਇਹ ਜਰਸੀ ਦਾ ਲੱਗਿਆ ਹੋਇਆ ਜੀ।
ਠੀਕ ਆ, ਵੀ ਵਧੀਆ ਹੀ ਲੱਗਿਆ ਵਾ।
ਹਾਂ। ਹਾਂ, ਜਰਸੀ ਦਾ ਜੀ।
ਠੀਕ ਹੈ ਵੀਰੇ, ਵਧੀਆ ਹੀ ਬਾਈ ਕਹਿੰਦਾ ਸੀਮਨ ਲੱਗਿਆ ਬਾਈ, ਜਰਸੀ ਦੀ ਸੀਮਨ ਲੱਗਿਆ। ਬਾਕੀ ਹਵਾਨਾ ਚੈੱਕ ਕਰ ਸਕਦੇ ਹੋ, ਸਾਰੀਆਂ ਬਲਡਲਾਂ ਕੱਢਣੀਆਂ ਨੇ ਫੇਰ ਜਾ ਕੇ ਕਿਤੇ ਕਰਮਾਂ ਵਾਲੇ ਨੇ ਸੂਣਾਗਾ। ਤੇ ਖੋਲਿਓ ਬਾਈ ਤੋਰਿਓ। ਤੇ ਕੋਈ ਬਾਈ ਦਾ ਵਪਾਰ ਦਾ ਕੰਮ ਨਹੀਂ, ਆਪਣੀ ਇਹ ਘਰੇਲੂ ਪਸ਼ੂ
ਹਾਂਜੀ ਬਾਈ, ਸਾਰੇ ਘਰੇਲੂ।
ਵੈੜ ਸੇਲ ਕਰਿਆ। ਇਧਰੋਂ ਤੋਰ ਦੋ ਵੀਰੇ ਲੰਮੇ। ਬਾਕੀ ਬੋਦੀ ਬਾਦੀ ਬਾਈ ਚੈੱਕ ਕਰ ਸਕਦੇ ਹੋ, ਬਰੀਡ ਆ ਗਈ, ਇੱਕ ਨੰਬਰ ਆ ਗਈ ਬਾਈ, ਕਾਫੀ ਕਲਰ ਜਰਸੀ ਆ ਗਈ ਕਰਮ ਵਾਲੀ, ਬਹੁਤ ਸੋਹਣਾ ਰੰਗ ਰੂਪ ਢਾਂਚਾ ਆ ਗਿਆ। ਤੇ ਤੋਰਾ ਤਾਰਾ ਵੀ ਚੈੱਕ ਕਰ ਸਕਦੇ ਹੋ, ਇੱਕ ਨੰਬਰ ਤੋਰਾ ਆ ਗਿਆ। ਹਵਾਨਾ ਬਹੁਤ ਸੋਹਣਾ ਤਿਆਰ ਕਰਦੀ ਆਉਂਦੀ ਆ, ਟਾਇਟ ਲੇਵਾ ਬਾਈ ਤਿਆਰ ਕਰੂਗੀ। ਤੇ ਇਹ ਦਿਨਾਂ ਦੀ ਕੱਚੀ ਆ, 3 ਤੋਂ 4 ਦਿਨਾਂ ਦੀ ਬਾਕੀ ਕੱਚੀ ਆ। ਕੁਛ ਪਸ਼ੂ ਮਤਲਬ ਸੂਣ ਸਾਰ ਵੀ ਲਾ ਹੀ ਲੈਂਦਾ ਕਿ ਨਹੀਂ ਬਾਈ?
ਹਾਂ ਬਾਈ।
ਲੈ ਬਾਈ ਦੇਖ ਸਕਦੇ ਹੋ, ਇਧਰੋਂ ਵੀ ਨਾੜਾਂ ਨੂੜਾਂ ਹਵਾਨੇ ਤੇ ਦੇਖ ਸਕਦੇ ਹੋ, ਬਹੁਤ ਚੰਗੀਆਂ ਆ ਗਈਆਂ। ਲੈ ਚਲੋ ਬਾਈ। ਬਾਕੀ ਜੇ ਸ਼ਾਈਨਿੰਗ ਸੂਨਿੰਗ ਦੀ ਗੱਲ ਕਰੀਏ, ਚਮਕ ਦੀ ਗੱਲ ਕਰੀਏ ਤੇ ਰੰਗ ਰੂਪ ਦੀ ਬਹੁਤ ਪਿਆਰਾ ਆ ਗਿਆ। ਮੁੱਲ ਬਾਈ ਇਹਦਾ ਕੀ ਰਹੂਗਾ ਲੈਣ ਦੇਣ?
ਮੁੱਲ ਬਾਈ ਫੋਨ ਤੇ ਕਰ ਦਿਆਂਗੇ ਜੀ।
ਮੁੱਲ ਜਾਇਜ਼ ਹੋਊਗਾ?
ਹਾਂਜੀ ਬਿਲਕੁਲ ਜਾਇਜ਼ ਹੋਊਗਾ ਜੀ।
ਠੀਕ ਹੈ ਬਾਈ। ਮੁੱਲ ਬਾਈ ਕਹਿੰਦਾ ਰਹੂਗਾ ਬਾਈ ਜਾਇਜ਼ ਤੇ ਮੁੱਲ ਰਹੂਗਾ ਫੋਨ ਤੇ।
ਹਾਂ।
ਤੇ ਬਾਕੀ ਤੁਸੀਂ ਤੋਰਾ ਜਿਹੜਾ ਬਾਈ ਦੇਖ ਸਕਦੇ ਹੋ, ਬਹੁਤ ਸੋਹਣਾ ਹਵਾਨਾ ਜਿਹੜਾ ਰੱਖੂਗੀ ਬਈ, ਟਾਈਟ ਰੱਖੂਗੀ, ਫਿਕਸ ਰਹੂਗਾ, ਇਹ ਨਹੀਂ ਹੈਗਾ ਵੀ ਟੁੱਟ ਮਾਇਆ ਲੇਵਾ ਹੋਊਗਾ।
ਹਾਂ।
ਤੇ ਚੋਣ ਚਵਾ ਕਿਵੇਂ ਦਾ ਸੀ ਬਾਈ ਇਹਦਾ?
ਬਾਈ ਚੋਣ ਚਵਾ ਤਾਂ ਅਸੀਂ ਦੋ ਜਣੇ ਬਹਿ ਕੇ ਚੋਣੇ, ਹਿਲਦੀ ਬਿਨਾਂ ਨਿਆਣੇ ਤੋਂ ਵੀ ਚੋ ਲੈਂਦੇ ਆ।
ਠੀਕ ਹੈ ਵੀਰੇ। ਬਾਈ ਕਹਿੰਦਾ ਕੋਈ ਦਿੱਕਤ ਨਹੀਂ, ਕਰਮ ਵਾਲੀ ਨੂੰ ਬਹੁਤ ਸੋਹਣਾ। ਬਾਕੀ ਥਣਾਂ ਦਾ ਸਾਈਜ਼ ਚੈੱਕ ਕਰ ਸਕਦੇ ਹੋ, ਕੋਈ ਫੋਟ ਨਹੀਂ, ਕੋਈ ਸੰਗ ਨਹੀਂ, ਸਾਫ ਸੁਥਰੇ ਲੇਵੇ ਦੀ ਆ ਗਈ ਕਰਮ ਵਾਲੀ।
ਬਹੁਤ ਬਾਈ।
ਲੈ ਠੰਡੀ ਠੰਡੀ ਦੇਖੋ, ਕੋਈ ਦਿੱਕਤ ਨਹੀਂ ਹੈ ਨਾ?
ਕੋਈ ਦਿੱਕਤ ਨਹੀਂ ਬਾਈ।
ਸਹੀ ਗੱਲ ਆ ਬਾਈ। ਤੇ ਮੁੱਲ ਵੀ ਬਾਈ ਕਹਿੰਦਾ ਜਾਇਜ਼ ਹੋਊਗਾ ਤੇ ਮੁੱਲ ਰਹੂਗਾ ਬਾਈ ਫੋਨ ਤੇ। ਜੇ ਕਿਸੇ ਵੀ ਵੀਰ ਨੂੰ ਵੈੜ ਪਸੰਦ ਆਵੇ ਤਾਂ ਬਾਈ ਨਾਲ ਕੰਟੈਕਟ ਜ਼ਰੂਰ ਕਰਿਓ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।